ਆ ਸਭ ਤੋਂ ਪਹਿਲਾਂ ਜਿੰਦਾਬਾਦ ਜਿੰਦਾਬਾਦ ਮੈਂ ਅੱਜ ਮੁਗੇ ਜਾ ਰਿਹਾ ਤੇ ਬਿਰਦਰ ਜਾਊਗਾ ਅੱਜ ਤੋਂ ਬਲੰਕੀਰਾਂ ਦਾ ਕੈਂਡੀਡੇਟਾਂ ਦਾ ਪ੍ਰਚਾਰ ਨਹੀਂ ਕਰੇ ਤੁਸੀਂ ਹਰ ਸੰਕਟ ਦੇ ਮੌਕੇ ਪਾਰਟੀ ਦਾ ਸਾਥ ਦਿੱਤਾ ਹੈ ਇਸ ਵਕਤ ਅਤੇ ਨੈਸ਼ਨਲ ਕਮਿਸ਼ਨਰ ਜਿਹੜੇ ਨੇ ਉਹ ਕਾਨਾਸ਼ਾਈ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ ਕਿ ਹੁਣ ਆਪਣਾ ਹਰਜ ਬਣਦਾ ਕਿ ਅਸੀਂ ਉਹਨਾਂ ਨੂੰ ਦੱਸ ਪੀਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਆ ਫਿਰ ਖੜ ਜਾਂਦੇ ਆ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਰਤੀ ਤੱਕ ਖਾਸ ਤੌਰ ਤੇ ਉਹਨਾਂ ਪਾਰਸਾਵੜੀ ਤਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦੀ ਹੈ ਸੋ ਗੁਰੂ ਸਾਹਿਬ ਨੇ ਆਪਣਾ ਸਰਵੰਥ ਸਵਾਰਿਆ ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ ਜਿਸ ਦਿਨ ਪ੍ਰੋਗਰਾਮ ਬਣਾਇਆ ਉਸ ਦਿਨ ਮੈਂ ਜ਼ਰੂਰ ਮਿਲੂੰਗਾ ਮਾਪੇ ਆਈਆਂ ਨੇ ਤੁਹਾਡੇ ਤੁਹਾਡੇ ਵਾਸਤੇ ਫਿਰਦੇ ਆ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਥੁੱਲਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ 48000 ਨੌਕਰੀਆਂ ਹੁਣ ਤੱਕ ਦੇਤੀਆਂ ਜਿਹੜੇ ਬੱਚੇ ਪੜਨਗੇ ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ ਤੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਪਾਰਸ਼ ਤੋਂ ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ ਮੀ ਆ ਵੀ ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ ਇਲਾਜ ਫ੍ਰੀ ਹੋ ਜਾਊਗਾ ਤੇ ਪਰਮਾਤਮਾ ਨਾ ਕਰੇ ਕੋਈ ਏਟੀਬੱਡੀ ਬਿਮਾਰੀ ਹੋ ਜਾਵੇ 50 ਲੱਖ ਰੁਪਏ ਦਾ ਇਲਾਜ ਹੋਵੇ ਉਹ ਬਿਲਕੁਲ ਫ੍ਰੀ ਹੋਊਗਾ ਤੇ ਕੋਈ ਐਕਸਰੇ ਜਾਂ ਕੋਈ ਟੈਸਟ ਉਹ ਸਾਰੇ ਆਮ ਆਦਮੀ ਕਲੀਨਿਕ ਤੁਸੀਂ ਜਾਂਦੇ ਰਹਿੰਦੇ ਹੋਵੋਗੇ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਪਹਿਲੇ ਦਿਨ ਹੀ ਰੁਕਿਆ ਮੈਂ ਪਰ ਮੈਨੂੰ ਇਹ ਨਹੀਂ ਪਤਾ ਸੀ ਇੱਥੇ ਰੈਲੀ ਬਣ ਚੁੱਕੀ ਹੈ ਜਿੰਦਾਬਾਦ ਜਿੰਦਾਬਾਦ ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਤੇਲ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕਿ ਤੇਲ ਹੈ ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਤੁਹਾਨੂੰ ਪਹਿਲਾਂ ਕਮੌਰ ਸਾਹਿਬ ਉਦੋਂ ਪਹਿਲਾਂ ਮੋਰਿੰਡੇ ਜਿਸ ਕਿਸਨ ਦਾ ਪਿਆਰ ਲੋਕਾਂ ਨਾਲ ਮਿਲ ਰਿਹਾ ਮੈਨੂੰ ਲੱਗਦਾ ਇੱਕ ਇੱਕ ਮੈਨੂੰ ਬਜ਼ੁਰਗ ਕਹਿੰਦਾ ਇਹਨਾ ਉਹਨਾਂ ਤੇਰਾ ਕੰਮ ਖਤਮ ਹੈ ਹੁਣ ਸਾਡਾ ਕੰਮ ਸ਼ੁਰੂ ਹੈ ਹੁਣ ਕੋਟਾ ਮੰਗਲਪੁਰ ਮੈਂ ਨਹੀਂ ਆਈ ਸਾਰੇ ਦਾ ਸਾਰਾ ਪਿੰਡ ਤੈਨੂੰ ਧੁਕਤੂ ਆ ਚਾਹਾਂਗੇ ਜਰੂਰ ਪਿੰਡਾਂ ਚਾਹਾਂਗੇ ਜੇ ਕੋਈ ਸਮੱਸਿਆ ਹੋ ਰਹੀ ਹੈ ਮੈਂ ਇਹ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਤੀਆਂ ਪਰ ਦੋ ਸਥਾਨਾਂ ਜਿੱਥੇ ਆਪਾਂ ਕੰਮ ਕਰਤੇ ਉਹ ਚਾਹੇ ਤਕਰੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲੈ ਆਪਾਂ ਨੇ ਨੌਕਰੀਆਂ ਦੇ ਰਹੇ ਆ ਅੱਗੇ ਨੌਕਰੀਆਂ ਹੋਰ ਮਿਲਣਗੀਆਂ ਸਾਡੇ 15 ਸਾਲ ਕੋ ਨਹੀਂ ਬਣੀ ਆ ਹੁਣ ਬਣੀ ਆ ਜੀ ਉਹੀ ਇਹਨਾਂ ਨੀਂਦ ਸਾਫ਼ ਹੋਣੀ ਚਾਹੀਦੀ ਐ ਸਿਰ 15 ਮਿੰਟਾਂ ਚ ਹੀ ਬੜ ਸਕਦੀ ਐ 15 ਸਾਲ ਜਿਹੜੇ ਨੇ ਕੋਈ ਨੀਅਤ ਸੀ ਉਹਦੀ ਕੋਈ ਮੈਂ ਅੱਜ ਕੋਈ ਬਹੁਤਾ ਉਹਨਾਂ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ ਛੋਟੇ ਪਿੰਡਾਂ ਵੀ ਦੀ ਰੋਡ ਸ਼ੋਕ ਬਣਾਉਣੇ ਕਿਵੇਂ ਕਰਨਾ ਇਹ ਕੰਮ ਉੱਦੀ ਕਰਨਾ ਸਾਨੂੰ ਪੱਜਾ ਆਏ 2000 ਰੁਪਏ ਬਿਜਲੀ ਦੀ ਪੇਸ਼ਾ ਲੱਗੀ ਪੱਕੀਓ ਹਾਂਜੀ ਤੁਮ ਮੇਨੂੰ ਮੇਰਾ ਕੰਮ ਐ ਛੋਟੇ ਕੋਲੇ ਆ ਕੇ ਛੋਟੇ ਨਾਲ ਗੱਲਾਂ ਕਰਨਾ ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕੇ ਨਾ ਜੀ ਕੋਈ ਹੋ ਗਿਆ ਨੀ ਨਹੀਂ ਰੱਖਦੇ ਉਸੀ ਅਰੋਪ ਵੀ ਨਹੀਂ ਨਾ ਜੀ ਨਾ ਤੋਂ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ ਮੈਂ ਤਾਂ ਇਹੀ ਪਰਮਾਤਮਾ ਕੇ ਵੀ ਧਰਤੀ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਐ ਇਹ ਇਹਨੂੰ ਭਾਵੇਂ ਵਧਾਈ ਨਾ ਪਰ ਘਟਣ ਨਾ ਦੇ ਇੱਜ਼ਤ ਬਣਾਈ ਰੱਖੀ ਪਰਦੇ ਕਾ ਜਲੀਸਾਇਆ ਤੋਂ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ ਇਹ ਮੇਰਾ ਫਰਜ਼ ਬਣਦਾ ਹੈ ਤੁਸੀਂ ਮੈਂ ਗੁੱਡੇ ਨਾਲ ਤਾਂ ਤੁਹਾਡੇ ਵਰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਕਹੋਗੇ ਮੈਂ ਉੱਥੇ ਆਉਂਗਾ ਪਿੰਡ ਚ ਕਹੋਗੇ ਸ਼ਹਿਰ ਚ ਕਹੋਗੇ ਗਲੀ ਚ ਕਹੋਗੇ ਮੰਡੀ ਚ ਕਹੋਗੇ ਬਾਜ਼ਾਰ ਚ ਕਹੋਗੇ ਮੈਂ ਜ਼ਰੂਰ ਆ ਕੇ ਜਾਊਂਗਾ ਲਾਈਆਂ ਹੀ ਨਾਲੇ ਤੁਹਾਨੂੰ ਕੁੜੀਆਂ ਦੀਆਂ ਹਾਂ ਬੀ ਜੀਤ ਜੀ ਦਾ ਨਾਮ ਹੈ ਪ੍ਰਮਾਤਮਾ ਨੇ ਮਾਹਾਂ ਇਹਨਾਂ ਦੀ ਸ੍ਰੀ ਦੀ ਦਾਸ ਬਖਸ਼ੀ ਹੈ ਨਾਮ ਵੀ ਅਸੀਂ ਉਹਦਾ ਨਿਆਮਤ ਨਿਆਮਤ ਹੁੰਦੀ ਹੈ ਪ੍ਰਮਾਤਮਾ ਦੀ ਬਖਸ਼ੀ ਪ੍ਰਮਾਤਮਾ ਵੱਲੋਂ ਨਿਆਮਤ ਆ ਕਰੇ ਆਈ ਹੈ ਤੇ 1500 ਸੋਹਣ ਬੱਚੇ ਜਿੱਥੇ ਵੀ ਮੈਂ ਤਾਂ ਇਹੀ ਦੁਆ ਕਰਦਾ ਇਹ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਪੈਂਦਾ ਅੰਦਰਸਤੀ ਹੋਵੇ ਬਾਹਰ ਅੰਦਰ ਰੱਖੀ ਹੋਵੇ ਅੱਜ ਤੁਸੀਂ ਇੰਨਾ ਪਿਆਰਮਾਨ ਸਰਕਾਰ ਇੱਥੇ ਦਿੱਤਾ ਜਦੋਂ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ ਮਾਲਕ ਹੋਵੋਗੇ ਪੰਜ ਸਾਲ ਤੋਂ ਤੁਸੀਂ ਵੀ ਅੱਜ ਖਬਰ ਹੋਈ ਹੈ ਇੱਥੇ ਸੰਭਰਾੜੇ ਦੇ ਵਿੱਚ ਇੱਕ ACP ਔਰ ਉਹਨਾਂ ਦੇ ਗਨਮੈਨ ਜਿਹੜੇ ਹਾਦਸੇ ਦੇ ਵਿੱਚ ਡੈਥ ਹੋ ਗਈ ਉਹਨਾਂ ਦੀ ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਂ ਬੰਦ ਕੀਤਾ ਆ ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਉਹਦੇ ਬਾਰੇ ਕੀ ਕਹਿੰਦੇ ਤੁਸੀਂ ਇਸ ਦਾ ਨਾਮਦ ਪੱਗ ਇਕੱਟਾਵਾ ਗੁਣੀਆਂ ਨਹੀਂ ਚਾਹੀਦੀਆਂ ਪਿੱਛਾ ਫਰਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਜਿਨੇ ਐਸਐਸਐਫ ਨਵੀਂ ਫੋਰਸ ਬਣਾ ਲਈ ਸੁਰੱਖਿਆ ਫੋਰਸ ਤਾਂ ਕਿ ਖੇਤ ਤੋਂ ਖੇਤੀ ਇਲਾਜ ਹੋ ਸਕੇ ਉਹ ਖੇਤੀ ਪਹੁੰਚਣ ਬਲੀਡਿੰਗ ਰੁਕ ਜੇ ਪੱਟੀ ਹੋ ਜੇ ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਅਜਨਾਂ ਬਚ ਸਕਦੀਆਂ ਨੇ ਉਹ ਮੰਦਭਾਗੀ ਕਰਦੇ ਨੇ ਕੇਜਰੀਆ ਸਾਹਿਬ ਨੂੰ ਕਿਤਰਾ ਦੇਖਦੇ ਹੋ ਅਜੇ ਕੇਜਰੀਆ ਸਾਹਿਬ ਨੂੰ ਇਦਰੀਅਨ ਸਾਹਿਬ ਨੂੰ ਦੇਖੋ ਤੁਸੀਂ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ ਪਰ ਉਹ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜੀ ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਉਹਨਾਂ ਨੂੰ ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ ਦੇਖੋ ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਚ ਲਾਤਾ ਆਪਣੇ ਕੋਲੇ ਹੁਣ ਆਮ ਬੰਦੇ ਐ ఎమ్మెల్యే ਨੇ ਆਮ ਘਰਾਹਾਂ ਦੇ ਪੁੱਤ ਐ ఎమ్మెల్యే ਨੇ ਮੰਤਰੀ ਨੇ ਚੇਅਰਮੈਨ ਨੇ ਨਹੀਂ ਪਹਿਲਾਂ ਸੋਚਦਾ ਸੀ ਆਪਾਂ ਇਹ ਅਰਵਿੰਦ ਕੇਜਰੀਵਾਲ ਹੋਣ ਦੀ ਸੋਚ ਐ ਕਿ ਆਮ ਬੰਦਿਆਂ ਚੋਂ ਲੀਡਰ ਕੱਢੋ ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ ਆਪਾਂ ਕੀ ਲੈਣਾ ਆਪਾਂ ਕਿਉਂ ਨਹੀਂ ਲੈਣਾ ਭਈ ਸ਼ੀਦਿਆਜ਼ਮ ਭਗਤ ਸਿੰਘ ਹੋਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਭੇ ਹੋਰੀ ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ ਜੋ ਵੀ ਕਹਿੰਦੇ ਆਪਾਂ ਕੀ ਲੈਣਾ ਉਹ ਕੋਈ ਆਮ ਘਰਾਂ ਨੇ ਥੋੜੀ ਸੀ ਉਹ ਵੀ ਬਹੁਤ ਕਹਿੰਦੇ ਕੌਣ ਜ਼ਿਕਰਾਂ ਤੁਸੀਂ ਸਭ ਦੇ ਕੁਝ ਜ਼ਿਕਰਾਂ ਤੁਸੀਂ ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਾਈ ਬਾਈ 33 ਸਾਲ ਦੀ ਉਮਰ ਚ ਉਹ ਐਸੇ ਜਾਤੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿੰਨੂੰ ਮਰਜ਼ੀ ਅੰਦਰ ਕਰ ਦੋ ਜੇ ਕੋਈ ਛੋਟੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ ਮਤਲਬ ਬੋਟਾ ਪੌਣੀਆਂ ਨੇ ਪਰ ਮੂਹਰੋਂ ਬੋਟਾ ਪੌਣ ਵਾਸਤੇ ਕੋਈ ਬੰਦਾ ਨਹੀਂ ਜੱਟਣਾ ਸਾਰੇ ਅੰਦਰ ਕਰਦੇ ਜੇ ਕੋਈ ਬੰਦਾ ਕਰਦਾ ਵੀ ਅਸੀਂ ਵਿਰੋਧ ਕਰਾਂਗੇ ਪਹਿਲਾਂ ਸੱਤੀ ਵਾਰ ਤੋਂ ਦਿੱਲੀ ਕੀਤਾ ਉਹਨਾਂ ਤੋਂ ਵੀ ਗਏ ਹੋਣਗੇ ਬਹੁਤ ਸਾਰੇ ਤੇ ਇਸੇ ਤਰ੍ਹਾਂ ਵਿਰੋਧ ਕਰਾਂਗੇ ਚਕਾਨ ਵਾਂਗ ਖੜਾਂਗੇ ਉਹ ਬਾਕੀ ਉਹ ਕਹਿੰਦੇ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗੱਦਨ ਸਿੱਧੀ ਰੱਖਣ ਦਾ ਮੁੱਲ ਉਤਾਰ ਰਹੇ ਆ ਬਿਸ਼ਰਮਾ ਦਾ ਤਾਂ ਨੀਂ ਵੀ ਪਾ ਕੇ ਵੀ ਸਰ ਜਾਂਦਾ ਹੈ ਅੱਜ ਪੰਜਾਬ ਵਿੱਚ ਫੈਸਟ ਪਾਰਟੀ ਕਾਂਗਰਸ ਦੇ ਵਿੱਚ ਜਾ ਰਿਹਾ ਕਿ ਦੇਖ ਜੋ ਜਿਹੜਾ ਪਾਰਟੀਆਂ ਤੋਂ ਧੜਾ ਬਣ ਕੇ ਆਮ ਆਦਮੀ ਪਾਰਟੀ ਜਿੰਦਾਬਾਦ ਧੰਨਵਾਦ ਤੁਹਾਡਾ ਜਿਹੇ ਲਾਈਨ ਤੋੜਦੀ ਗੱਲ ਬੜਾ ਤਰ੍ਹਾਂ ਬਣਿਆ ਜਦੋਂ ਪੱਕਾ ਮਨ ਸਾਹਿਬ ਇਹ ਬਿਨਾ ਬੁਲਾਏ ਆ ਹਾਲ ਹੈ ਭਾਜਪਾ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦਣ ਦੀਆਂ ਚਰਚਾਵਾਂ ਚੱਲ ਰਹੀਆਂ